ਮਿੱਤਰੋ, ਅੱਜ ਤੁਹਾਨੂੰ ਦੱਸਦੇ ਆਂ ਵੀ ਕਲੀ ਆਖਰਕਾਰ ਬਣਦੀ ਕਿਵੇਂ ਆ। ਜਿਹੜੀ ਤੁਸੀਂ ਘਰਾਂ ਦੇ ਵਿੱਚ ਕਲਰ ਕਰਦੇ ਹੋ ਨਾ ਕਲੀ ਨਾਲ, ਉਹ ਕਲੀ ਤਿਆਰ ਕਿਵੇਂ ਹੁੰਦੀ ਆ, ਆਜੋ ਦਿਖਾਉਣੇ ਆ। ਸਾਹਮਣੇ ਅੱਗ ਮੱਚ ਰਹੀ ਆ, ਉਸ ਤੋਂ ਪਹਿਲਾਂ ਦੱਸ ਦਿੰਨਾ ਮਿੱਤਰੋ, ਇਹੋ ਜਿਹਾ ਪੱਥਰ ਇਹਨਾਂ ਨੂੰ ਪਹਾੜਾਂ ਤੋਂ ਲਿਆਉਣਾ ਪੈਂਦਾ ਜਾ ਕੇ। ਆਹ ਜਿਹੜਾ ਪੱਥਰ, ਖਾਰਾ ਪੱਥਰ ਕਹਿ ਦਿੰਦੇ ਇਹਨੂੰ। ਇਹ ਖਾਰੇ ਪੱਥਰ ਨੂੰ ਕੀ ਕਰਦੇ ਆ, ਇਸ ਦੇ ਉੱਪਰ ਚੜ੍ਹਾ ਦਿੰਦੇ। ਇਹ ਇਹਨਾਂ ਨੇ ਇੱਕ ਚੁੱਲ੍ਹਾ ਬਣਾਇਆ ਹੋਇਆ ਵੱਡਾ ਸਾਰਾ ਵਿਸ਼ਾਲਕਾਇ ਚੁੱਲ੍ਹਾ। ਆਹ ਵੇਖੋ, ਕਲੀ ਕੁਛ ਬਣੀ ਪਈ ਆ, ਮੈਂ ਤੁਹਾਨੂੰ ਦਿਖਾ ਦਿੰਨਾ। ਆਹ ਦੇਖੋ, ਇਹ ਉੱਪਰ ਜਾ ਕੇ ਉਹ ਵੇਖੋ ਜੀ, ਉੱਪਰ ਉਹ ਵੇਖੋ ਜੀ, ਇਹ ਪੱਥਰ ਛੱਡ ਕੇ ਨਾ ਉੱਪਰ ਉਹਦੇ ਅੱਗ ਲਾ ਦਿੰਦੇ ਆ, ਲੱਕੜ ਮਿਕਸ ਕਰਕੇ ਅੱਗ ਲਾ ਦਿੰਦੇ ਆ। ਉਹ ਧੁਖੀ ਜਾਂਦਾ ਜੀ, ਧੁਖ ਕੇ ਧੁਖਦਾ, ਧੁਖਦਾ, ਧੁਖਦਾ ਕੀ ਕਰਦੇ ਆ, ਜਦੋਂ ਸਵਾਹ ਬਣ ਜਾਂਦਾ ਉਹ, ਉਹਨੂੰ ਇਹਦੇ ਵਿੱਚ ਸਰੀਏ ਨਾਲ ਇਹਦੇ ਵਿੱਚ ਸੁੱਟ ਦਿੰਦੇ ਆ। ਇਹਦੇ ਵਿੱਚ ਇੱਥੋਂ ਯਾਨੀ ਕਿ ਭਰ ਲੈਂਦੇ ਆ ਇਹ, ਇੱਥੋਂ ਭਰ ਕੇ ਬਾਹਰ ਕੱਢ ਕੇ, ਉਹ ਵੇਖੋ ਜੀ, ਜਿਹੜਾ ਪੱਥਰ ਸੜ ਗਿਆ ਨਾ ਨੀਚੇ, ਉਹ ਵੇਖੋ, ਉਹ ਸੜਿਆ ਪਿਆ। ਐ ਭਰ ਕੇ ਬਾਹਰ ਕੱਢ ਕੇ ਇਹਨੂੰ ਪੀਹ ਕੇ ਇਸ ਤਰੀਕੇ ਦੀ ਕਲੀ ਬਣਾ ਲੈਂਦੇ ਆ ਜੀ। ਉਹ ਕਲੀ ਤੁਸੀਂ ਉਸ ਤੋਂ ਬਾਅਦ ਆਪਦੇ ਘਰਾਂ ਦੇ ਉੱਪਰ ਫੇਰਦੇ ਹੋ। ਇਸ ਤਰੀਕੇ ਨਾਲ ਕਲੀ ਤਿਆਰ ਹੁੰਦੀ ਆ ਮਿੱਤਰੋ। ਆਹ ਵੇਖੋ ਜੀ, ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਪੱਥਰ ਸੱਟ ਕੇ, ਆਹ ਵੇਖੋ, ਨਿੱਕਾ ਨਿੱਕਾ ਕਰਕੇ ਨਾ, ਉਹ ਪੱਥਰ, ਉਹ ਜਿਹੜਾ ਨਿੱਕਾ ਨਿੱਕਾ ਪੱਥਰ ਕਰਕੇ ਥੱਲੇ ਪਹਿਲਾਂ ਇਹਦੇ ਯਾਨੀ ਕਿ ਅੱਗ ਮਚਾ ਲੈਣਗੇ, ਲੱਕੜਾਂ ਸੱਟ ਕੇ ਅੱਗ ਮਚਾ ਕੇ ਉੱਤੇ ਇਹ ਪੱਥਰ ਸੱਟ ਦੇਣਗੇ। ਹੁਣ ਇਹ ਪੱਥਰ ਗਰਮ ਹੋਈ ਜਾਊਗਾ, ਗਰਮ ਹੋਈ ਜਾਊਗਾ, ਉਸ ਤੋਂ ਬਾਅਦ ਇਹ ਨੀਚੇ ਜਾ ਵੜੂਗਾ। ਜਦੋਂ ਨੀਚੇ ਗਿਆ ਚਲਾ, ਐ ਪੂਰਾ ਗਰਮ ਹੋ ਕੇ ਨੀਚੇ ਗਿਆ ਚਲਾ, ਉਸ ਤੋਂ ਬਾਅਦ ਇੱਥੋਂ ਕੱਢਣਗੇ, ਇੱਥੋਂ ਕੱਢਣਗੇ, ਬਾਹਰ ਜਾ ਕੇ ਪੀਹ ਕੇ ਇਹਦੀ ਕਲੀ ਤਿਆਰ ਕਰ ਲੈਣਗੇ। ਮਿੱਤਰੋ, ਇਹ ਸਰਕਾਰ ਵੱਲੋਂ ਠੇਕਾ ਲਿਆ ਜਾਂਦਾ, ਠੇਕੇਦਾਰ ਵੱਲੋਂ 400 ਰੁਪਏ ਕੁਆਂਟਲ ਕਲੀ ਜਿਹੜੀ ਇਹ ਸਰਕਾਰ ਵੰਨੀ ਜਾਂਦੀ ਹੈ ਤੇ ਸਰਕਾਰ ਅਗਾਂਹ ਪੈਕ ਕਰ ਕਰਕੇ ਕਹਿੰਦੇ ਵੇਚਦੀ ਹੈ। ਇਸ ਤਰੀਕੇ ਦਾ ਕੁਛ ਮਾਹੌਲ ਆ। ਆਹ ਡਗਾਣਾ ਰੋਡ ਆ ਸਾਹਮਣੇ, ਇੱਥੇ ਰੁਕੇ ਸੀ ਤੇ ਅਸੀਂ ਪਹਿਲੀ ਵਾਰੀ ਵੇਖਿਆ ਸਿਸਟਮ ਕਲੀ ਬਣਾਉਣ ਵਾਲਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਰੱਬ ਰਾਖਾ, ਮਿਲਦੇ ਆ ਨੈਕਸਟ ਵੀਡੀਓ 'ਚ। Okay bye, love you. ਇਦਾਂ ਦੇ ਤੁਹਾਨੂੰ ਕਿਸੇ ਨੇ ਨਹੀਂ।